ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਗੁਰਦੁਆਰਾ ਪਰਿਵਾਰ ਵਿਛੋੜਾ। ਇੱਥੇ ਸਾਡੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ singh ਜੀ ਦਾ ਪਰਿਵਾਰ ਵਿਛੜਿਆ ਸੀ। ਇਸ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਵਾਵਾਂਗਾ ਤੇ ਥੋੜ੍ਹਾ ਇਸ ਗੁਰਦੁਆਰੇ ਦਾ ਤੁਹਾਨੂੰ ਇਤਿਹਾਸ ਬਾਰੇ ਵੀ ਜਾਣੂ ਕਰਵਾਊਂਗਾ। ਚਲੋ ਚੱਲਦੇ ਹਾਂ, ਇਸ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ।
ਜਦੋਂ ਗੁਰੂ ਗੋਬਿੰਦ singh ਜੀ ਨੇ ਅਨੰਦਪੁਰੀ ਛੱਡੀ, ਉਸ ਤੋਂ ਬਾਅਦ ਗੁਰੂ ਗੋਬਿੰਦ singh ਜੀ ਇਸ ਸਥਾਨ 'ਤੇ ਆ ਕੇ ਰੁਕੇ, ਪਰਿਵਾਰ ਵਿਛੋੜਾ। ਇਸ ਗੁਰਦੁਆਰੇ ਦਾ ਨਾਮ ਹੈ ਪਰਿਵਾਰ ਵਿਛੋੜਾ। ਇਹ ਸਰਸਾ ਦੇ ਕੰਢੇ ਵਸਿਆ। ਇਸ ਸਥਾਨ 'ਤੇ ਆ ਕੇ ਗੁਰੂ ਸਾਹਿਬ ਜੀ ਨੇ ਡੇਰੇ ਲਾਏ। ਤਾਂ ਇੱਥੋਂ ਗੁਰੂ ਗੋਬਿੰਦ singh ਜੀ ਨੇ ਤੜਕੇ 4 ਵਜੇ ਆਸਾ ਦੀ ਵਾਰ ਦਾ ਪਾਠ ਕੀਤਾ ਤੇ ਛੋਟੇ ਬੱਚਿਆਂ ਦੇ ਮੂੰਹ ਦੇਖਿਆ, ਵੱਡਿਆਂ ਦੇ ਦੇਖਿਆ, ਸਭ ਵੱਲ ਦੇਖ ਰਹੇ ਨੇ। ਤੇ ਜੋ ਇਤਿਹਾਸ ਹੈ ਉਹ ਥੋੜ੍ਹਾ ਜਿਹਾ ਤੁਹਾਨੂੰ ਮੈਂ
ਸਰਸਾ ਦੇ ਕੰਢੇ ਤੇ ਬਹਿ ਕੇ ਸਾਡੇ ਬਾਪੂ ਨੇ, ਸਾਡੇ ਪਿਤਾ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕਰਕੇ ਸਾਨੂੰ ਜਾਚਾਂ ਸਿਖਾਈਆਂ। ਫਿਰ ਸੁਣੋ, ਸਰਸਾ ਦੇ ਕੰਢੇ ਨੂੰ ਮਹਾਰਾਜ ਪਾਰ ਲੱਗੇ ਨਾ ਕਰਨ, ਤੇ ਸਤਿਗੁਰ ਜੀ ਅੱਗੇ ਲੱਗ ਗਏ, ਕਹਿੰਦੇ ਮੈਂ ਜਾਣਾ ਅੱਗੇ। singh ਆਂਹਦੇ ਨੇ, ਮਹਾਰਾਜ ਅਸੀਂ ਵੇਖੀਏ ਸਰਸਾ ਬਹੁਤਾ ਡੂੰਘਾ ਨਾ ਹੋਵੇ, ਅਸੀਂ ਵੇਖਦੇ ਹਾਂ। ਮਹਾਰਾਜ ਕਹਿੰਦੇ ਨਹੀਂ, ਪਹਿਲਾਂ ਮੈਂ ਵੇਖਾਂਗਾ, ਰੁੜ੍ਹਦਾ ਤੇ ਰੁੜ੍ਹ ਜਾਣ ਦਿਓ, ਮੈਂ ਅੱਗੇ ਜਾਣਾ ਹੈ ਪਹਿਲਾਂ। ਪਹਿਲਾਂ ਸਭ ਤੋਂ ਗੁਰੂ ਗੋਬਿੰਦ singh ਵੜੇ। ਅੱਜ ਕੱਲ੍ਹ ਵਾਲੇ ਗੁਰੂਆਂ ਵਾਂਗੂ ਨਹੀਂ ਵੀ ਅੰਦਰ ਬੈਠੇ ਬਿਆਨ ਦੇਈ ਜਾਣਗੇ, ਇਦਾਂ ਕਰ ਦਿਓ, ਸੜਕਾਂ ਤੇ ਤੁਰੇ ਫਿਰਦੇ ਨੇ। ਇਹ ਨਚਾਰ ਕੀ ਰੀਸ ਕਰ ਲੈਣਗੇ, ਲਾ ਕੇ ਰੰਗ ਬਰੰਗੀਆਂ ਜੀ ਐਨਕਾਂ ਨੱਚਦੇ ਨੇ, ਗੁਰੂ ਗੋਬਿੰਦ singh ਦੀ ਰੀਸ ਕਰ ਲੈਣਗੇ? ਕਲਗੀਧਰ ਸੱਚੇ ਪਾਤਸ਼ਾਹ ਕਿੱਥੇ, ਕਿੱਥੇ ਇਹ ਅਡੰਬਰੀ, ਇਹ ਮਹਾਰਾਜ ਦਾ ਕੀ ਮੁਕਾਬਲਾ ਕਰਨਗੇ? ਧੰਨ ਗੁਰੂ ਗੋਬਿੰਦ singh ਮਹਾਰਾਜ ਸਭ ਤੋਂ ਅੱਗੇ ਲੱਗੇ, ਫੇਰ ਸਾਹਿਬਜ਼ਾਦੇ। ਧੰਨ ਗੁਰੂ ਗੋਬਿੰਦ singh ਮਹਾਰਾਜ ਸੱਚੇ ਪਾਤਸ਼ਾਹ ਅੱਗੇ ਲੱਗੇ। ਵੜਦੇ 10 ਸੀ, ਨਿਕਲਦਾ ਇੱਕ ਸੀ, ਵੜਦਾ 100 ਸੀ, ਨਿਕਲਦੇ 10 ਸੀ। ਇੰਨਾ ਪਾਣੀ ਤੇਜ਼ ਸੀ ਸਰਸਾ। ਬਹੁਤ ਸਾਰੇ ਸਿੰਘਾਂ ਨੂੰ ਰੋੜ੍ਹ ਕੇ ਲੈ ਗਿਆ। ਤੇ ਬੜੇ ਚਿਰ ਤੋਂ ਧਾਰਨਾ ਸੁਣਨੇ ਆ ਨਾ, ਪੁਰਾਣੀ, ਬਹੁਤ ਚਿਰ ਤੋਂ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ ਲਾਲਾਂ ਦਾ। ਸਰਸਾ ਨਦੀ ਤੇ ਵਿਛੋੜਾ, ਛੋਟੇ ਛੋਟੇ ਲਾਲਾਂ ਦਾ।
ਸਰਸਾ ਦੇ ਕੰਢੇ ਤੇ ਤੇਰੇ ਅਣਵਿੱਧ ਮੋਤੀ ਖਿੰਡ ਗਏ। ਮਹਾਰਾਜ ਦਾ ਸਾਰਾ ਪਰਿਵਾਰ ਸਰਸਾ ਦੇ ਕੰਢੇ ਤੇ ਵਿਛੜਿਆ ਗੁਰਮੁਖੋ। ਕਲਗੀਧਰ ਸੱਚੇ ਪਾਤਸ਼ਾਹ, 40 singh ਤੇ ਵੱਡੇ ਸਾਹਿਬਜ਼ਾਦੇ ਇੱਕ ਪਾਸੇ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, guru ਕੇ ਮਹਿਲ ਭਾਈ ਮਨੀ singh ਹੋਣਾਂ ਨਾਲ ਦਿੱਲੀ ਵੱਲ ਚਲੇ ਗਏ ਇੱਕ ਪਾਸੇ। ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ।
ਤੁਸੀਂ ਦੇਖਿਆ ਇਹ ਗੁਰਦੁਆਰਾ ਪਰਿਵਾਰ ਵਿਛੋੜਾ। ਇਸ ਸਥਾਨ ਤੋਂ ਸਾਡੇ ਪਾਤਸ਼ਾਹ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਵੱਡੇ ਸਾਹਿਬਜ਼ਾਦੇ ਸ੍ਰੀ guru ਗੋਬਿੰਦ singh ਜੀ ਨਾਲ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ। ਇੱਥੋਂ ਪਰਿਵਾਰ ਵਿਛੜਿਆ ਤੇ ਅਲੱਗ-ਅਲੱਗ ਸਾਈਡਾਂ ਨੂੰ ਜਾਂਦਾ ਗਿਆ। ਉਹਨਾਂ ਗੁਰਦੁਆਰੇ ਦੇ ਵੀ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦਰਸ਼ਨ ਕਰਵਾਉਣ ਦਾ ਕੋਸ਼ਿਸ਼ ਕਰਾਂਗਾ।